ਹਾਂਜੀ ਹਾਂਜੀ ਨਹੀਂ ਮੋਟਰਸਾਈਕਲ ਤੇ ਆ ਪਿੱਛੇ ਖਲੋ ਗਏ ਆ ਤੇ ਘੁੱਟ ਕੇ ਆ ਠੀਕ ਠਾਕ ਵਧੀਆ ਭਾਜੀ ਉਹ ਛੋਟੇ ਕੋਈ ਫੋਨ ਹੁਕਮ ਕਰੋ ਸਰ ਹੁਕਮ ਕਰੋ ਭੈਣਾਂ ਦੀ ਲੋੜ ਹੈ 50 ਲੱਖ ਰੁਪਏ ਦੀ ਮੇਰਾ ਵੀ ਅੱਛਾ ਜੀ ਹਾਂਜੀ ਕਿੱਥੋਂ ਬੋਰੇ ਸਰ ਜਿਹੜਾ ਚਾਰ ਬੋਲਣ ਦਾ ਸੀ ਉਹ ਸੱਜੇ ਸਾਹਿਬ ਮੌਕੇ ਤੇ ਆਉਂਦੇ ਨੇ ਮੁੰਡੇ ਦਾ ਵੀ ਫੋਨ ਆ ਗਿਆ ਜਿਹੜਾ ਅੱਛਾ ਹੂੰ ਵੀਰੇ ਅਸੀਂ ਤੇ ਭੈਣ ਜੋ ਪੈਲੀ ਬੰਨੇ ਵਾਲੇ ਹੈਗੇ ਆ ਤਾਂ ਅਸੀਂ ਤੇ ਆਪ ਭੈਣ ਬਣੀ ਦੀਆਂ ਪਰਦੇ ਫਿਰਨੇ ਅਸੀਂ ਕਿੱਥੋਂ ਚਵਾਰੇ ਦੇ ਸਕਨੇ ਨਹੀਂ ਮੈਂ ਨਹੀ ਮੈਂ ਤੈਨੂੰ ਭੈਣ ਚੁੱਕੜੇ ਗੱਲ ਕੀਤੀ ਹੈ ਉਹ ਨਹੀ ਨਹੀ ਅਸੀਂ ਕੀ ਕਿਹਾ ਜੀ ਹਾਂ ਤੇ ਮੈਂ ਤੇ ਕੁਝ ਨਹੀਂ ਕਿਹਾ ਵੀਰੇ ਭੈਣ ਪੈਜੋ ਕਰਨੇ ਆ ਤੂੰ ਮੈਂ ਭੈਣ ਨਹੀਂ ਕਰਨੇ ਪਤਾ ਹੈਗਾ ਤੂੰ ਗੱਲ ਕਿੰਨਾ ਕਰਨੇ ਆ ਨਹੀਂ ਸਰ ਮੈਂ ਪਛਾਨਿਆ ਨਹੀਂ ਜੀ ਕੋਈ ਨਹੀਂ ਪਛਾਣ ਲੈਣਾ ਤੇ ਮੈਂ ਤੈਨੂੰ ਕਰਾ ਦੂੰਗਾ ਡਿਲਿਜੈਂਟ ਇਹ ਦਰਦਾ ਨਾ ਤੇ ਦਦੀ ਪੁੱਤ ਮਾਰਦਾ ਤੇ ਮੈਂ ਦੱਸੂਗਾ ਕਿ ਦam ਮਰਦੇ ਕੇ ਦਦੀ ਪੁੱਤ ਮੈਂ ਤਾਂ ਵੀਰ ਕਰਦਾ ਹੀ ਨਹੀਂ ਜੇ ਕੋਈ ਨਹੀਂ ਦੱਸ ਦੂੰਗਾ ਕਰਦਾਂਗੇ ਨਹੀਂ ਮੈਂ ਤੈਨੂੰ ਇਨਸਲਾਹ ਦਿੱਤਾ ਮੇਰਾ ਵੀਰ ਮਨਣੀ ਮਾਂਜੀ ਨਹੀਂ ਤਾਂ ਕੋਈ ਨਹੀਂ ਤੇ ਤੋ ਅੱਜ ਕਿੰਨੇ ਤਰੀਕ ਨੇ ਅੱਜ ਆਹ ਤਰੀਕ ਹੈ ਤਾਂ ਅਜ ਤੱਕ ਵੀ ਸਮਾਂ ਤੇ ਤੁਮ ਮੇਰਾ ਗੱਲ ਸੁਣ ਬੈਸ ਨੂੰ ਦੇਹੀਗਾ ਜੇ ਕਿ ਬੰਦੇ ਪਜਣਾ ਪੁਲਿਸ ਕਾਲ ਸਕੋ ਤੇ ਉੱਥੇ ਵੀ ਚਲ ਜੀ ਉਹ ਨਿਆਹੀ ਕਿੱਥੇ ਜਾਣਾ ਵੀਰ ਅਸੀਂ ਤੇ ਬੇ ਤੇਰੇ ਗਵਾਂਢੀਆਂ ਤੇ ਮਾਤੜ ਸਾਥੀਆਂ ਹਣ ਕਿਦਾਂ ਪਛਾਣ ਗਿਆ ਤੇ ਜੋੜੀਆਂ ਜੋਤੀ ਕਿਹਾ ਜੋੜੀਆਂ ਦਾ ਪਿੰਡ ਨਾਲ ਹੀ ਸਾਡੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਾਂ ਕੋਈ ਨਹੀਂ ਗਵਾਂਢੀ ਚੱਲ ਕੋਈ ਨਹੀਂ ਖੈਰਿਆ ਤੈਨੂੰ 10 ਤਰੀਕ ਦਾ ਟਾਈਮ ਆ ਮੇਰਾ ਵੀਰ ਪੁੱਛ ਪੜਤਾਲ ਕਰ ਲਾ ਦੇ ਦੇਂਗਾ ਠੀਕ ਆ ਨਹੀਂ ਤੇ ਮੈਂ ਕੋਈ ਨਹੀਂ ਕਰ ਲਊਗਾ ਨਾ ਹਰ ਸਿੰਘ ਦਸ ਸਿੰਘ ਬੈਲੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਹਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਦਾਂ ਨੂੰ ਵੱਡੀਆਂ ਪਰ ਗੇਟ ਵਿੱਚ ਵੱਡੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ ਅਈ ਤੋਂ 1.5 ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ ਹੈ 50 ਲੱਖ ਦੀ ਫਰੋਤੀ ਮੰਗਣ ਨੂੰ ਮੰਗਦਾ ਹੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਚ ਤੇ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਜੀ ਹਾਂ ਜੀ ਟ੍ਰਿਪਲ ਵੀ ਹੋ ਗਿਆ ਹਾਂ ਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਟੱਕ ਕੇ ਛਲਾਖਾਂ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਿਹਾ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅੰਸਰਾਂ ਦੇ ਖਿਲਾਫ ਕਾਰਵਾਈ ਕਰੇ ਸਿਕਿਉਰਟੀ ਮੈਂ ਹਾਈਪੋਟ ਤੋਂ ਲਈ ਹੋਈ ਆ ਤੇ ਸਿਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਔਰ ਉਹ ਇਹਨਾਂ ਨੇ ਫਾਇਲ ਕੀਤੀ ਹੈ ਫਿਰ ਸਾਡੇ ਬੰਦੇ ਨੇ ਵੀ ਇੱਕ ਵਾਰ ਫਾਇਲ ਦੋ ਕੀਤੀ ਹੈ। ਠੀਕ ਹੈ ਲੋ ਜੀ ਗੱਲ ਮੰਨੋ। ਤੇ ਉਸ ਵळे ਹੀ ਕੋਈ ਕਾਲ ਆਈ ਹੈ। ਉਸ ਵळे ਉਸ ਤੋਂ ਬਾਅਦ ਕਾਲ ਆਉਂਦੀ ਆ। ਮੈਨੂੰ ਕਾਲ ਆਈ ਆ 4:00 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਪੂਰਾ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਉਹ ਗਾੜੀ ਦੇ ਬਾਹਰ ਕੱਢਣ ਲੱਗੇ। ਐਸਐਚਓ ਸਾਹਿਬ ਨੂੰ ਪਤਾ ਹੈ। ਸਰੇ ਅੱਜ ਦਾ ਰਾਤ ਲਾਖਿਆ ਹੋਇਆ ਸਿਰੇ ਜੀ ਟਟਕੇ ਜੀ ਉਸ ਬਾਰੇ ਇੱਕ ਹਰਸੀ ਉਮਰ ਦਾ ਮੁੰਡਾ ਆਪਣੇ ਇਥੋਂ ਦਾ ਬੈਰ ਵੇੜਾ ਇਹਦਾ 45 ਮਿਲ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਗੋਲੀਆਂ ਮਾਰਦੀਆਂ ਜਦੋਂ ਆਮ ਕਰਤੇ ਵਿਅਕਤੀ ਜਿਹੜੇ ਮਰਸਾ ਗਏ ਤੇ ਮੈਂ ਉਸਨੇ ਉੱਥੇ ਬਚ ਜਾ ਹੀ ਮੇਰੇ ਦਿਆ ਇੱਕ ਨਾ ਵਟਸਐਪ ਕਾਲ ਵੀ ਆਈ ਆ ਕਿ ਇਧਰ ਦੂਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣ ਤੋਂ ਬਾਅਦ ਉਹਨੇ ਕਾਲ ਵਾਦ ਕਰਤੀ ਦੁਬਾਰਾ ਫਿਰ ਇਹਨੂੰ ਕਾਲ ਆਈ ਆ ਉਹ ਗਾਰ ਵੀ ساری ਮੈਂ ਸੁਣੀ ਆਪਣੇ ਇਹਨਾਂ ਨੇ ਧਮਕੀਆਂ ਦਿੱਤੀਆਂ ਗਾਲਾ ਵਲਾਂ ਦੀਆਂ ਤੇ ਪਾਕਿਆਂ ਹੀ ਮਗਰਾਂ ਦਾ ਚ ਕਰ ਲਿਆ ਤੇ ਦੋਸਤਾਂ ਨੂੰ ਕੇਸ ਕਰਦੀ ਕੋਸ਼ਿਸ਼ ਵਾਸਤੇ ਵੀ ਮਾਲਾ ਲਾਤੀ ਕਿਹਨੇ ਫੈਰ ਹੋਏ ਇਹ ਸ਼ੇਰਾਂ ਦਾ ਫੈਰ ਹੋਇਆ ਉਹ ਸ਼ੇਰ ਫੋਲ ਮਿਲੇ ਆਨੂੰ ਤੇ ਜਵਾਬੀ ਕਾਰਵਾਈ ਜਿਹੜਾ ਨਾ ਆਪਾਂ ਗੱਲਵਾਂ ਦਿੱਤਾ ਹੈ ਜੀ ਪਿੰਦਰਨਾਲ ਸਿੰਘ ਉਹਨੇ ਵੀ ਦੋ ਰੋਂ ਫੈਲ ਦਿੱਤੇ ਆ ਤੇ ਬਾਰੇ ਭੱਜ ਤੇ ਗੋਲੀ ਚਰੋਂ ਦਾ ਕਾਰਨ ਕੀ ਸੀ ਰੋਦੀਮ ਅੰਦਰ 50 ਹਜ਼ਾਰ ਰੁਪਏ ਦਾ ਕੁਰਤ ਨੇ ਸਪੱਸ਼ਟ ਹਾਂਜੀ ਕਿਹੜੇ ਘਰ ਦੇ ਤੇ ਇੱਕ ਗੱਲ ਮੈਂ ਪੁੱਛਦਾ ਜਿਹੜੀ ਫੱਟ ਵਾਲੀ ਕਿਹਦੇ ਲਈ ਸੀ ਮੀਰ ਸਿੰਘ ਜੋੜੀਆਂ ਕਲਾ ਦਾ ਕਿਨੇ ਚਿਰ ਤੋਂ ਜੋੜੀਆਂ ਕਲਾ ਤੇ ਕੁਰੀ 2 ਮਹੀਨੇ ਹੋ ਗਏ ਆ ਹਾਂ ਕਿਨੇ ਕਹਿੰਦੇ ਸੀ ਕਿ ਜਿਹੜੇ ਸ਼ੇਰਿਆ ਦੋ ਜਣੇ ਦੋ ਜਣੇ ਮੋੜ ਸਾਹ ਤੋਂ